ਜਿਹੜੇ ਮਨੁੱਖ ਨੇ ਦੁਨੀਆ ਦੇ ਉੱਤੇ Guru Granth Sahib Ji ਬਾਣੀ ਨੂੰ ਇਸ ਤਰੀਕੇ ਨਾਲ ਪੜ੍ਹਿਆ ਵੀ ਮੈਂ ਸਿੱਖਣਾ ਵੀ ਗੁਰੂ ਸਮਝਾ ਕੀ ਰਿਹਾ, ਉਹ ਤਾਂ ਨੈਕਸਟ ਲੈਵਲ ਤੇ ਚਲੇ ਗਏ, ਉਹਨੂੰ ਹਾਈ ਵਾਈਬ੍ਰੇਸ਼ਨ ਤੇ ਜੀਣਾ ਕਹਿੰਦੇ ਆ। ਜਿਹੜੇ ਸਿਰਫ ਇਸ ਲਈ ਪੜ੍ਹ ਰਹੇ ਆ ਵੀ ਪੜ੍ਹ ਕੇ ਪ੍ਰਾਪਤੀ ਹੋ ਜੂਗੀ, ਉਹਨੂੰ ਕੁਝ ਪ੍ਰਾਪਤ ਨਹੀਂ ਹੋਣਾ ਹੈਗਾ। ਇਹ ਬਹੁਤ ਐਗਜ਼ਾਮ ਤੁਸੀਂ ਹੁਣ ਤੱਕ ਦੇਖੋ। ਮੈਂ
ਇਹ ਬਹੁਤ ਵੱਡੀ ਡਿਬੇਟ ਹੈ ਇਹਦੇ ਤੇ ਵੀ ਕਿ ਕੁਝ ਲੋਕ ਕਹਿੰਦੇ ਆ ਕਿ ਪੜ੍ਹਿਆ ਨਹੀਂ ਕੋਈ ਫਾਇਦਾ ਹੋਣ ਵਾਲਾ, ਕਈ ਬ੍ਰਹਮ ਗਿਆਨੀ ਕਹਿੰਦੇ ਆ ਕਿ ਤੁਸੀਂ ਰੋਟੀ ਖਾ ਰਹੇ ਹੋ ਤਾਂ ਤੁਹਾਡੇ ਬਲੱਡ ਬਣ ਰਿਹਾ, ਉਹ ਬਣਦਾ ਤਾਂ ਨਹੀਂ ਦਿਸ ਰਿਹਾ।
ਚਲੋ ਸਾਰੀ ਗੱਲਾਂ ਛੱਡੋ, ਇੱਕ ਹੋਰ ਗੱਲ ਤੇ ਆ ਜਾਂਦੇ ਆਪਾਂ। ਆਪਾਂ ਹੁਣੇ ਕੀ ਗੱਲ ਕਹੀ ਵੀ ਗਿਆਨ ਦੀ, ਵੀ ਗੁਰੂ ਦਾ ਗਿਆਨ ਹੀ ਮਨ ਨੂੰ ਸਾਂਭੂਗਾ। ਤੇ ਕਿੱਡੇ ਕਿੱਡੇ ਧਾਰਮਿਕ ਅਦਾਰਿਆਂ ਦੇ ਬਾਬੇ ਚੌਵੀ ਘੰਟੇ ਗੁਰੂ ਸਾਹਿਬ ਦੇ ਨੇੜੇ ਤੇੜੇ ਰਹਿੰਦੇ, ਪਰ ਕਿੰਨੀਆਂ ਕੁਰਹਿਤਾਂ ਕਰਦੇ ਫੜੇ ਗਏ ਆ। ਉਹਦਾ ਰੀਜ਼ਨ ਕੀ ਹੈ? ਬਾਣੀ ਨਹੀਂ ਉਹ ਪੜ੍ਹ ਰਹੇ। ਉਹਨਾਂ ਨੂੰ ਬਹੁਤ ਵਧੀਆ ਇੱਕ ਫਸਟ ਕਲਾਸ ਅਦਾਰਾ ਮਿਲਿਆ ਹੋਇਆ, ਇਨਕਮ ਸੋਰਸ ਵਧੀਆ ਚੱਲਦਾ ਪਿਆ। ਤੇ ਜੇ ਬਾਣੀ ਪੜ੍ਹੀ ਹੁੰਦੀ ਤੇ ਉਹਨਾਂ ਨੇ ਹੋਰ ਤਰੀਕੇ ਨਾਲ ਆਪਣੇ ਫੋਲੋਅਰਸ ਨੂੰ ਟ੍ਰੇਨਡ ਕਰਨਾ ਸੀਗਾ।
ਸਮਝੀ ਹੁੰਦੀ ਮੇਰੇ ਖਿਆਲ
ਹਾਂ, ਜੇ ਫਿਰ ਟ੍ਰੇਨਡ ਕਰਨਾ ਸੀ ਵੀ ਐਦਾਂ ਨਹੀਂ ਐਦਾਂ ਕਰਨਾ।
ਪੜ੍ਹਦੇ ਤਾਂ ਹੈ, ਸਮਝਦੇ ਘੱਟ ਆ ਬੰਦੇ ਮੇਰੇ ਵਰਗੇ।
ਯੈਸ। ਚਲੋ ਇੱਕ ਚੀਜ਼ ਹੋਰ ਹੈ, ਦੁਨੀਆ ਵਹਿਮਾਂ ਭਰਮਾਂ 'ਚ ਬਹੁਤ ਪਈ ਆ, ਦੁਨੀਆ ਜਹਾਨ ਦੇ ਵਹਿਮਾਂ ਭਰਮਾਂ 'ਚ ਪਈ ਆ। ਤੇ ਮੈਂ ਧੰਨਵਾਦ ਕਰਦਾ ਧੰਨ ਅਕਾਲ ਪੁਰਖ ਦਾ ਪਹਿਲਾਂ, ਫਿਰ ਗੁਰੂ ਨਾਨਕ ਸਾਹਿਬ ਦਾ ਵੀ ਉਹ ਆਏ ਨੇ। ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਦੁਨੀਆ ਸਾਰੀ ਉਪਾਇਆਂ ਦੇ ਸਹਾਰੇ ਜ਼ਿੰਦਗੀ ਜੀਣ ਦਾ ਅਦਾਰਾ ਰੱਖਦੀ ਸੀ ਵੀ ਜੇ ਆਹ ਕੰਮ ਨਹੀਂ ਹੋ ਰਿਹਾ ਉਪਾਅ ਕਰੋ, ਆਹ ਕੰਮ ਨਹੀਂ ਹੋ ਰਿਹਾ ਉਪਾਅ ਕਰੋ। ਤੇ ਗੁਰੂ ਨਾਨਕ ਸਾਹਿਬ ਨੇ ਆ ਕੇ ਇਹ ਚੀਜ਼ਾਂ ਤੇ ਕਾਂਟਾ ਮਾਰਤਾ ਵੀ ਉਪਾਅ ਤਾਂ ਚੱਲਣੇ ਹੀ ਨਹੀਂ। ਕਿਉਂ ਨਹੀਂ ਚੱਲਣੇ? ਉਹ ਕਹਿੰਦੇ ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਹੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਪਰਮ ਭੂਲੋ ਭੂਲੋ। ਉਹ ਕਹਿੰਦੇ ਭਾਈ ਕਲਯੁਗ ਦਾ ਸਮਾਂ ਹੈ, ਇੱਥੇ ਸਿਰਫ ਨਾਮ ਦਾ ਬੀਜ ਚੱਲਣਾ ਹੈ, ਉਪਾਇਆਂ ਦੇ ਬੀਜ ਨਹੀਂ ਚੱਲਣੇ। ਦੁਨੀਆ ਦਾ ਕੋਈ ਵੀ ਇਨਸਾਨ ਕਿਸੇ ਵੀ ਮੁਲਕ 'ਚ ਬੈਠਾ, ਭਾਵੇਂ ਉਹ ਗੋਰਾ ਹੈ, ਭਾਵੇਂ ਉਹ ਕਾਲਾ ਹੈ, ਅਸੀਂ ਇੰਡੀਆ 'ਚ ਬੈਠੇ ਹਾਂ, ਭਾਵੇਂ ਕੋਈ ਪਾਕਿਸਤਾਨ 'ਚ ਬੈਠਾ ਹੈ, ਉਹ ਜੇ ਆਪਣੀ ਪ੍ਰੋਬਲਮ ਦੇ ਸੋਲਿਊਸ਼ਨ ਦੇ ਉੱਤੇ ਕੋਈ ਉਪਾਅ ਕਰਾ ਰਿਹਾ ਨਾ, ਉਹ ਨਹੀਂ ਚੱਲਣਾ। ਉੱਥੇ ਸਿਰਫ ਪਰਮਾਤਮਾ ਦੀ ਪ੍ਰੈਜ਼ੈਂਸ ਚੱਲਣੀ ਹੈ, ਮੈਡੀਟੇ ਐਕਸੈਪਟੈਂਸ। ਫਿਰ ਇੱਕ ਚੀਜ਼ ਹੋਰ ਦੇਖੋ, ਲਾਈਫ 'ਚ ਜਿਹੜਾ ਵੀ ਦੁਨੀਆ ਤੇ ਬਹੁਤ ਦੁਖੀ, ਪਤਾ ਕਿਉਂ ਹੈ? ਉਹ ਐਕਸੈਪਟ ਨਹੀਂ ਕਰ ਰਿਹਾ ਵੀ ਮੇਰੇ ਨਾਲ ਇਹ ਭਾਣਾ ਹੋ ਗਿਆ, ਮੈਂ ਨਹੀਂ ਐਕਸੈਪਟ ਕਰਨਾ। ਇਦਾਂ ਕਿਉਂ ਹੋ ਗਿਆ? ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ, ਸਾਡੇ ਨਾਲ ਹੀ ਕਿਉਂ ਹੋ ਗਿਆ? ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ ਅੱਜ ਤੱਕ। ਬਹੁਤ ਇਦਾਂ ਦੇ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ। ਫਿਰ ਮੈਂ ਉਹਨਾਂ ਨੂੰ ਕਹਿੰਦਾ ਭਾਈ ਤੁਸੀਂ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਦੀ ਬਾਣੀ ਨੂੰ ਸਮਝੋ ਧਿਆਨ ਨਾਲ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਮੈਂ ਗੁਰੂ ਨਾਨਕ ਦੇਵ ਜੀ ਦਾ ਕਹਿੰਦਾ ਜੇ ਦੁੱਖ ਆ ਗਿਆ, ਉਹ ਤੋਂ ਵੀ ਉੱਪਰ ਭੁੱਖ ਆ ਗਈ, ਗਰੀਬੀ ਆ ਗਈ, ਉਹ ਤੋਂ ਵੀ ਉੱਪਰ ਬੁਰੇ ਹੀ ਹਾਲ ਹੋ ਗਏ, ਕਿਰਾਇਆਂ ਤੇ ਚਲੇ ਗਏ, ਰੋਟੀ ਵੀ ਨਹੀਂ ਹੈਗੀ, ਤਾਂ ਵੀ ਕਹਿੰਦੇ ਤੁਸੀਂ ਦਾਤ ਮੰਨ ਕੇ ਉਹਨੂੰ ਐਕਸੈਪਟ ਕਰੋ। ਤੇ ਅਸੀਂ ਤਾਂ ਰੱਬ ਨਾਲ ਲੜਨਾ ਹੀ ਸ਼ੁਰੂ ਕਰ ਦਿੰਦੇ ਆ, ਕਲੇਸ਼ ਤੇ ਕਲੇਸ਼। ਦੇਖ ਲਓ ਦਵਾਈਆਂ ਖਾਂਦੇ ਹੋਣਗੇ ਬਹੁਤੇ ਪੇਸ਼ੈਂਟ ਜਿਨ੍ਹਾਂ ਨਾਲ ਭਾਣਾ ਵਾਪਰਿਆ ਜ਼ਿੰਦਗੀ ਦੇ ਵਿੱਚ, ਦਵਾਈਆਂ ਕਿਉਂ ਖਾਣੀਆਂ? ਕਿਉਂਕਿ ਉਸ ਥਾਟ ਨੂੰ ਹੋਲਡ ਕਰ ਲਿਆ ਵੀ ਜਾਣ ਨਹੀਂ ਦੇਣਾ, ਇਹ ਹੋ ਗਿਆ, ਇਹਨੂੰ ਫੜ ਕੇ ਰੱਖੋ, ਜਾਣ ਨਹੀਂ ਦੇਣਾ। ਆਬਵੀਅਸ ਹੈ, ਜੇ ਮੈਂ ਇੱਕ ਘੰਟਾ ਬਾਂਹ ਨੂੰ ਇਦਾਂ ਹੀ ਰੱਖਾਂਗਾ, ਮੇਰੀ ਬਾਂਹ ਦੁਖਣ ਲੱਗ ਜੂਗੀ, ਤੇ ਉਹ ਤੋਂ ਵੀ ਵੱਧ ਫੜ ਕੇ ਰੱਖਾਂਗਾ, ਫਿਰ ਮੈਨੂੰ ਦੂਜੀ ਬਾਂਹ ਰੱਖਣੀ ਪੈਣੀ ਹੈ, ਉਹ ਵੀ ਦੁਖਣ ਲੱਗ ਜੂਗੀ। ਦੋ ਸਰੀਰ ਦੀ ਬਾਹਾਂ ਖਰਾਬ ਹੋ ਗਈਆਂ, ਫਿਰ ਹੋਰ ਕੁਝ ਹੋਊਗਾ, ਫਿਰ ਹੋਰ ਚੀਜ਼ ਰੱਖਣੀ ਪੈਣੀ ਹੈ ਮੈਨੂੰ ਹੋਲਡ ਕਰਨ ਵਾਸਤੇ। ਸਾਰਾ ਧਿਆਨ ਮੇਰਾ ਇਹ 'ਚ ਰਹਿ ਗਿਆ, ਨਵੀਂ ਕ੍ਰੀਏਟੀਵਿਟੀ ਬੰਦ ਹੋ ਗਈ, ਜਿਹਦੇ ਕਰਕੇ ਪੇਸ਼ੈਂਟ ਨੂੰ ਦਵਾਈਆਂ ਲੈਣੀਆਂ ਪੈਂਦੀਆਂ।